ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਸ਼੍ਰੀ ਗੁਰੂ ਗੋਬਿੰਦ ਦਾ ਭਾਗ ਚੌਥਾ। ਬੀਬੀ ਸ਼ਰਨ ਕੌਰ ਜੀ ਨੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ ਦੋ ਸਾਹਿਬਜ਼ਾਦੇ, ਤਿੰਨ ਪਿਆਰਿਆਂ ਤੇ ਸ਼ਹੀਦ ਹੋਏ ਸਿੰਘਾਂ ਦੇ ਪਵਿੱਤਰ ਸਰੀਰਾਂ ਦਾ ਆਖਰੀ ਸੰਸਕਾਰ ਕੀਤਾ ਤੇ ਬਾਅਦ ਵਿੱਚ ਬੀਬੀ ਨੂੰ ਦੁਸ਼ਮਣਾਂ ਨੇ ਸ਼ਹੀਦ ਕਰ ਦਿੱਤਾ। ਬੀਬੀ ਸ਼ਰਨ ਕੌਰ ਜੀ ਸ਼ਹੀਦ। ਬੀਬੀ ਸ਼ਰਨ ਕੌਰ ਉਹ ਮਹਾਨ ਸ਼ਹੀਦ ਸਿੰਘਣੀ ਹੋਈ ਹੈ ਜਿਸ ਨੇ ਚਮਕੌਰ ਦੇ ਮੈਦਾਨੇ ਜੰਗ ਵਿੱਚ ਅੱਧੀ ਰਾਤੀ ਬਰਫੀਲੀ ਰਾਤ ਵਿੱਚ ਬੈਰੀ ਦਲ ਦੇ ਲਸ਼ਕਰ ਦੇ ਪਹਿਰੇਦਾਰਾਂ ਨੂੰ ਚੀਰਦੀ ਆਈ। ਸਿੰਘਾਂ ਦੇ ਸਰੀਰ ਕੜਿਆਂ ਤੋਂ ਪਛਾਣ ਕੇ ਇਕੱਠੇ ਕਰਕੇ ਉਹਨਾਂ ਦਾ ਸਤਿਕਾਰ ਸਹਿਤ ਸੰਸਕਾਰ ਕਰਕੇ ਮਹਾਨ ਕਰਤੱਵ ਨਿਭਾਇਆ। ਸ਼ਰਨ ਕੌਰ ਹਰੀ ਦੀ ਸ਼ਰਨ ਵਿੱਚ ਬਿਰਾਜ ਗਈ। ਆਪਣੇ ਪੰਥਕ ਭਰਾਵਾਂ ਦੀ ਅੰਤਮ ਸੇਵਾ ਨਿਭਾਉਂਦੀ ਸੱਚਖੰਡ ਜਾ ਪੁੱਜੀ। ਮਹਾਨ ਕਰਤੱਵ ਕਰ ਦੱਸ ਗਈ ਕਿ ਸਿੱਖ ਇਸਤਰੀਆਂ ਦੇ ਦਿਲਾਂ ਵਿੱਚ ਕੌਮ ਪ੍ਰਤੀ ਕਿੰਨੀ ਸ਼ਰਧਾ ਤੇ ਪਿਆਰ ਹੋਣਾ ਚਾਹੀਦਾ ਹੈ। ਆਪਣੀ ਸੂਰਮਤਾ, ਨਿਰਵੈਰਤਾ ਤੇ ਜੁਰਅਤ ਦਾ ਆਦਰਸ਼ਿਕ ਬਣ ਕੇ ਸ਼ਹੀਦੀ ਜਾਮ ਪੀਤਾ। ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸ ਗਈ ਕਿ ਸਿੱਖ ਇਸਤਰੀਆਂ ਕਿੰਨੀਆਂ ਦਲੇਰ, ਬਹਾਦਰ, ਨਿਡਰ ਤੇ ਦ੍ਰਿੜ ਸੰਕਲਪ ਹੋਣੀਆਂ ਚਾਹੀਦੀਆਂ ਹਨ ਤੇ ਦਸ਼ਮੇਸ਼ ਪਿਤਾ ਦੀਆਂ ਅੰਮ੍ਰਿਤਧਾਰੀ ਪੁੱਤਰੀਆਂ ਪੰਥਕ ਆਨ ਤੇ ਸ਼ਾਨ ਲਈ ਕੁਰਬਾਨ ਹੋਣ ਵਿੱਚ ਮਰਦਾਂ ਨਾਲੋਂ ਕਿਸੇ ਤਰ੍ਹਾਂ ਘੱਟ ਨਹੀਂ ਹੁੰਦੀਆਂ, ਜਿਸ ਦੀ ਉਦਾਹਰਨ ਕੁਝ ਦਹਾਕਿਆਂ ਬਾਅਦ ਬੀਬੀਆਂ ਨੇ ਮੀਰ ਮੈਨੂੰ ਦੇ ਸਤੀਹੇ ਤੇ ਕਸ਼ਟ ਖੜੇ ਮੱਥੇ ਝੱਲ ਕੇ ਪੇਸ਼ ਕਰ ਦਿੱਤੀ। ਚਮਕੌਰ ਦੀ ਗੜ੍ਹੀ ਵਿੱਚੋਂ ਗੁਰੂ ਜੀ ਪੰਜਾਂ ਪਿਆਰਿਆਂ ਦਾ ਗੁਰਮਤਾ ਮੰਨ ਕੇ ਗੁਰੂ ਜੀ ਆਪਣਾ ਬਾਣਾ ਤੇ ਕਲਗੀ ਭਾਈ ਸੰਗਤ ਜੀ ਨੂੰ ਪਹਿਨਾ ਕੇ ਇੱਥੇ ਭਾਈ ਆਲਮ ਸਿੰਘ ਝੰਡਾ ਵਰਦਾਰ ਦੇ ਸੰਗਤ ਸਿੰਘ ਨੂੰ ਇੱਥੇ ਛੱਡ ਗਏ। ਭਾਈ ਦਇਆ ਸਿੰਘ ਆਪਣੀ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੇ ਤਿੰਨਾਂ ਦਿਸ਼ਾਵਾਂ ਵਿੱਚ ਜਾ ਤਾੜੀ ਵਜਾਈ ਤੇ ਵਾਰੀ-ਵਾਰੀ ਕਹੀ ਗਏ ਕਿ ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਫੜ ਲਓ। ਨਾਲ ਜੈਕਾਰੇ ਛੱਡੀ ਗਏ, ਬੋਲੇ ਸੋ ਨਿਹਾਲ। ਜੈਕਾਰਿਆਂ ਦਾ ਉੱਤਰ ਗੜ੍ਹੀ ਵਾਲੇ ਸਿੰਘ ਵੀ ਦਿੰਦੇ ਸਨ। ਰਾਤ ਚੁੱਪਚਾਪ ਵਿੱਚ ਗੂੰਜਾਂ ਪੈਣ ਨਾਲ ਮੁਗਲ ਸੈਨਾ ਘਬਰਾਈ ਤੇ ਹੱਬੜਵਾਹੀ ਉੱਠੀ। ਜੋ ਹੱਥ ਵਿੱਚ ਆਇਆ ਹਨੇਰੇ ਵਿੱਚ ਇੱਕ ਦੂਜੇ ਨੂੰ ਵੱਢੀ ਕਰਨ ਲੱਗ। ਪਤਾ ਨਾ ਲੱਗਾ ਕਿ ਵੈਰੀ ਕਿਹੜਾ ਹੈ, ਆਪਣਾ ਕਿਹੜਾ ਹੈ। ਉੱਧਰ ਇਹਨਾਂ ਦੀ ਤਬਾਹੀ ਮੱਚੀ ਹੋਈ ਸੀ। ਹਾਰ ਕੇ ਇਹਨਾਂ ਨੂੰ ਪਤਾ ਲੱਗਾ ਕਿ ਸਮਝ ਕੇ ਹਟ ਗਏ। ਸਿਆਲ ਦੀ ਸਭ ਤੋਂ ਲੰਮੀਆਂ ਰਾਤਾਂ ਫਿਰ ਸੋ ਗਈ। ਇੱਕ ਮੁਟਿਆਰ ਸ਼ਰਨ ਕੌਰ ਹੱਥ ਵਿੱਚ ਦੀਵਾ ਲਈ ਫਿਰਦੀ ਹੈ। ਮੀਲਾਂ ਵਿੱਚ ਹੁਣ ਅੱਧੀ ਰਾਤੀ ਕੁ ਰਾਤ ਤੋਂ ਜ਼ਿਆਦਾ ਦਾ ਸਮਾਂ ਸੀ। ਚੌਹੀਂ ਪਾਸੇ ਘੁੱਪ ਹਨੇਰਾ ਸੀ। ਜਿੱਥੇ ਸਾਰਾ ਦਿਨ ਤਲਵਾਰਾਂ ਦੀ ਛਣਕਾਰ ਦਾ, ਬਰਛਿਆਂ ਦਾ ਟੁੱਟ ਭੱਜਣ ਦਾ ਖੜਕਾ ਹੁੰਦਾ ਰਿਹਾ, ਜ਼ਖਮੀਆਂ ਤੇ ਮਾਰਨ ਵਾਲਿਆਂ ਦੀਆਂ ਚੀਕਾਂ, ਘੋੜਿਆਂ ਦੀਆਂ ਟਾਪਾਂ ਦਾ ਖੜਕਾ ਬੰਦ ਹੋ ਚੁੱਪਚਾਪ ਦਾ ਵਾਤਾਵਰਨ ਸੀ। ਸਿਵਾਏ ਲੋਥਾਂ ਦੇ ਢੇਰਾਂ ਤੋਂ ਹੋਰ ਕੁਝ ਵੀ ਨਹੀਂ ਸੀ ਦਿਸਦਾ। ਇੱਕ ਮੁਟਿਆਰ ਸ਼ਰਨ ਕੌਰ ਹੱਥ ਵਿੱਚ ਦੀਵਾ ਲਈ ਫਿਰਦੀ ਹੈ। ਮੀਲਾਂ ਵਿੱਚ ਖਿਲਰੀਆਂ ਲੋਥਾਂ ਨੂੰ ਚੀਰ ਕੇ ਲੰਘ ਚਮਕੌਰ ਦੀ ਗੜ੍ਹੀ ਆ ਪੁੱਜੀ। ਇਸ ਲਹੂ ਭਿੱਜੀ ਰਣ ਭੂਮੀ ਵਿੱਚ ਇਸ ਵੇਲੇ ਇੱਕ ਇਕੱਲੀ ਔਰਤ, ਫਿਰ ਪਸ਼ੂਆਂ ਤੇ ਮੁਰਦਿਆਂ ਦੀਆਂ ਲੋਥਾਂ ਦੇ ਅੰਬਾਰ ਲੱਗੇ ਹੋਣ, ਜਿਨ੍ਹਾਂ ਲੋਥਾਂ ਨੂੰ ਵੇਖ ਕੇ ਮਨੁੱਖਾਂ ਦਾ ਦਿਲ ਧੜਕਣ ਲੱਗ ਪੈਂਦਾ ਹੈ, ਉੱਥੇ ਰਾਤ ਸਹੀ ਲਸ਼ਕਰ ਦੇ ਕਰੜੇ ਪਹਿਰੇ ਨੂੰ ਆਦਮੀ ਵੀ ਪੰਛੀ ਲਈ ਚੀਰਨਾ ਮੁਸ਼ਕਲ ਹੈ। ਇਸ ਬਹਾਦਰ ਇਸਤਰੀ ਦਾ ਹੀ ਕੰਮ ਐਵੇਂ ਰਾਤ ਦੇ ਹਨੇਰੇ ਵਿੱਚੋਂ ਬੈਰੀਆਂ ਦੇ ਦਲਾਂ ਵਿੱਚੋਂ ਨਿਰਭੈ ਹੋ ਕੇ ਲੰਘ ਕੇ ਆਉਣਾ। ਕੱਚੀ ਗੜ੍ਹੀ ਕੋਲ ਪੁੱਜਦਿਆਂ ਲੋਥਾਂ ਫਰੋਲਣੀਆਂ ਸ਼ੁਰੂ ਕਰ ਦਿੱਤੀਆਂ। ਹੋਰ ਵਾਲਾਂ ਹਰ ਵਾਲਾਂ ਵਾਲੀ ਲੋਥ ਨੂੰ ਕੜੇ ਵਾਲੀ ਬਾਂਹ ਨੂੰ ਲੱਭਦੀ ਹੈ। ਇਸ ਥਾਂ ਲੱਗੇ ਇੱਕ ਅਜੜਿਆਂ ਦਾ ਵਾੜਾ ਸੀ, ਜਿੱਥੇ ਸੈਂਕੜੇ ਮਣ ਕੰਡਿਆਂ ਵਾਲੇ ਛਾਪੇ ਮਾਰੇ ਛਾਪੇ ਇਕੱਠੇ ਕਰਕੇ ਭੇਡਾਂ ਦਾ ਵਾੜਾ ਬਣਾਇਆ ਹੋਇਆ ਸੀ। ਉਹਨਾਂ ਵਿੱਚੋਂ ਜੰਗਲੀ ਜਾਨਵਰ ਬਹੁਤ ਹੁੰਦੇ ਹਨ, ਇਸ ਲਈ ਬਹੁਤ ਛਾਪੇ ਤੇ ਕੰਡੇਦਾਰ ਰੁੱਖ ਵੱਢ ਕੇ ਸੁੱਟੇ ਹੋਏ ਸਨ। ਇਸ ਤਰ੍ਹਾਂ ਸਾਰੇ ਸਿੱਖਾਂ ਦੇ ਸਰੀਰ ਇਕੱਠੇ ਕਰਦੀ ਤੇ ਨਾਲ ਕਹਿੰਦੀ ਹੈ, ਹੇ ਲਹੂ ਤੇ ਮਿੱਟੀ ਵਿੱਚ ਸੌਣ ਵਾਲਿਓ ਸ਼ਹੀਦੋ, ਤੁਹਾਨੂੰ ਪ੍ਰਣਾਮ। ਤੁਸੀਂ ਧੰਨ ਹੋ ਜਿਹੜੇ ਜ਼ੁਲਮਾਂ ਤੇ ਜਨਵਾਨਿਆਂ ਦੇ ਖਿਲਾਫ ਲੜਦੇ ਹੋਏ ਜੂਝੇ ਹੋ। ਹੇ ਧਰਮ ਦੀ ਸ਼ਮ੍ਹਾ ਤੇ ਪਰਵਾਨਿਓ, ਤੁਸੀਂ ਮਾਤ ਭੂਮੀ ਦੀ ਸੁਤੰਤਰਤਾ ਲਈ ਉੱਠ ਹੋ ਤੇ ਸ਼ਹੀਦੀ ਜਾਮ ਪੀਤੇ ਹਨ। ਤੁਸੀਂ ਧਰਮ ਹੇਠ ਗੁਰੂ ਜੀ ਦੇ ਸਨਮੁਖ ਜ਼ਾਲਮ ਨਾਲ ਲੋਹਾ ਲੈਂਦੇ ਪ੍ਰਾਣ ਤਿਆਗ ਦਿੱਤੇ। ਸ਼ੇਰੋ ਵੀਰਿਓ, ਤੁਹਾਡੀ ਮੰਦਭਾਗੀ ਭੈਣ ਜੋ ਦਿਨ ਵੇਲੇ ਹਾਜ਼ਰ ਨਹੀਂ ਹੋ ਸਕੀ, ਭਾਵੇਂ ਉਪਰਾਲਾ ਕਰਦੀ ਰਹੀ, ਇਸ ਵੇਲੇ ਹਾਜ਼ਰ ਹੋ ਕੇ ਤੁਹਾਡੇ ਪਵਿੱਤਰ ਸਰੀਰਾਂ ਨਾਲ ਛੋਹ ਪ੍ਰਾਪਤ ਕਰਕੇ ਆਪਣੇ ਆਪ ਨੂੰ ਸ਼ੁਭ ਜਾਣ ਤੇ ਆਪ ਦੇ ਪਵਿੱਤਰ ਸਰੀਰਾਂ ਨੂੰ ਟਿਕਾਣੇ ਲਾ ਕੇ ਸੰਸਕਾਰ ਕਰ ਸਕਾਂ। ਇਹਨਾਂ ਕਮੀਨੇ ਤੇ ਦੁਸ਼ਟਾਂ ਨੂੰ ਇਹਨਾਂ ਲੋਥਾਂ ਦੀ ਬੇਅਦਬੀ ਦਾ ਸਮਾਂ ਨਾ ਲੈ ਦੇਵੇ।
ਇਸ ਤਰ੍ਹਾਂ ਉਸਨੇ ਕਈ ਘੰਟਿਆਂ ਦੀ ਕਰੜੀ ਮਿਹਨਤ ਪਿੱਛੋਂ ਤੀਹ ਪੈਂਤੀ ਸਿੰਘਾਂ ਦੇ ਸਰੀਰ ਇਕੱਠੇ ਕਰਨ ਵਿੱਚ ਸਫਲ ਹੋਈ। ਇਸ ਤਰ੍ਹਾਂ ਸਿੱਖ ਵੀਰਾਂ ਦੀਆਂ ਲੋਥਾਂ ਲੱਭ ਲੱਭ ਕੇ ਬਾੜੇ ਤੱਕ ਲਿਆਉਂਦੀਆਂ। ਤਦ ਦਰਦ, ਬਾਹਾਂ ਦਰਦ, ਉੱਤੋਂ ਬਰਫੀਲੀ ਰਾਤ ਸੀ ਤਾਂ ਅੰਗ ਸੁੰਨ ਤੇ ਸੁਸਤ ਹੋ ਗਏ, ਪਰ ਸੜਨ ਤੇ ਹੌਸਲਾ ਨਹੀਂ ਛੱਡਿਆ। ਕੋਈ ਡਰ ਨਹੀਂ, ਭੈ ਨਹੀਂ, ਲੋਥਾਂ ਵਿੱਚੋਂ ਲੱਖਾਂ ਵੈਰੀਆਂ ਦਾ ਕੋਈ ਖੌਫ ਨਹੀਂ ਖਾਧਾ। ਦਿਲ ਵਿੱਚੋਂ ਇਹੋ ਹੀ ਤਮੰਨਾ ਹੈ ਕਿ ਦਿਨ ਚੜ੍ਹਨ ਤੋਂ ਪਹਿਲਾਂ ਸ਼ਹੀਦਾਂ ਦਾ ਸੰਸਕਾਰ ਕਰ ਸਕਾਂ। ਉਧਰੋਂ ਪੂਰਬ ਵੱਲੋਂ ਲੋਅ ਆਉਣ ਲੱਗੀ ਤੇ ਦੀਵਾ ਫੜੀ ਫਿਰਦੇ ਸਿਪਾਹੀ ਪਤਾ ਨਹੀਂ ਕੀ ਕੀ ਸਮਝਦੇ ਹੋਣਗੇ ਕਿ ਕੋਈ ਚੁੜੇਲ ਜਾਂ ਬਾਹਰ ਦੀ ਸ਼ੈ ਹੈ। ਡਰਦੇ ਵੀ ਹੋਣਗੇ, ਲਾਗੇ ਵੀ ਨਹੀਂ ਜਾਂਦੇ। ਬੀਬੀ ਨੇ ਅਰਦਾਸ ਕਰਕੇ ਅੱਗ ਲਾ ਦਿੱਤੀ। ਲਾਗੇ ਪਾਠ ਕਰਨਾ ਸ਼ੁਰੂ ਕਰ ਦਿੱਤਾ। ਸ਼੍ਰੀ ਸਾਹਿਬ ਨੰਗ ਕਰਕੇ ਹੱਥ ਵਿੱਚ ਫੜੀ ਹੋਈ ਹੈ। ਠੰਡ ਨਾਲ ਠੂ ਠੂ ਕਰਦੇ ਹੱਥਾਂ ਤੇ ਸਰੀਰ ਨੂੰ ਕੁਝ ਨਿੱਘ ਮਿਲਿਆ, ਸਰੀਰ ਕਾਇਮ ਹੋ ਗਿਆ। ਚੰਡੀ ਬਣੀ ਪਈ ਹੈ, ਪਾਠ ਕਰੀ ਜਾਂਦੀ ਹੈ, ਚਿਖਾ ਦੇ ਦੁਆਲੇ ਚੱਕਰ ਕੱਢਦੀ ਜਾਂਦੀ ਹੈ। ਅੱਗ ਦੇ ਭਾਂਬੜ ਮੱਚ ਉੱਠੇ। ਵੈਰੀ ਦਲ ਵੇਖ ਕੇ ਹੈਰਾਨ ਹੋ ਗਿਆ ਤੇ ਅਚਰਜ ਹੋ ਕੇ ਹੈ ਕਿ ਇਹ ਇਕੱਲੀ ਕਿੰਨੀ ਦਲੇਰੀ ਤੇ ਜੁਰਤ ਨਾਲ ਲਹੂ ਭਰੀ ਰਣ ਭੂਮੀ ਵਿੱਚ ਨਿਧੜਕ ਟਹਿਲ ਰਹੀ ਹੈ। ਕਦੀ ਵਿੱਚ ਡੰਡੇ ਨਾਲ ਅੱਗ ਨੂੰ ਹਿਲਾ ਵੀ ਦਿੰਦੀ ਹੈ। ਕੁਝ ਸਿਪਾਹੀ ਇਸ ਵੱਲ ਆਏ ਤਾਂ ਕਿਹਾ, ਤੂੰ ਕੌਣ ਏਂ, ਕੀ ਕਰਨ ਆਈ ਹੈਂ? ਬਹਾਦਰ ਸ਼ਰਨ ਕੌਰ ਨੇ ਨੰਗੀ ਕਿਰਪਾਨ ਹਿਲਾਉਂਦਿਆਂ ਕਿਹਾ, ਗੁਰੂ ਦਸ਼ਮੇਸ਼ ਦੀ ਪੁੱਤਰੀ ਸ਼ਰਨ ਕੌਰ ਹਾਂ, ਆਪਣੇ ਵੀਰਾਂ ਦੇ ਸਰੀਰਾਂ ਦਾ ਸੰਸਕਾਰ ਕਰਨ ਆਈ ਹਾਂ। ਫਿਰ ਉਹਨਾਂ ਪੁੱਛਿਆ, ਤੈਨੂੰ ਖੌਫ ਨਹੀਂ ਆਉਂਦਾ? ਬੀਬੀ ਜੀ ਨੇ ਕਿਹਾ, ਖੌਫ ਗੁਰੂ ਦੇ ਸਿੱਖਾਂ ਪਾਸੋਂ ਕੋਹਾਂ ਦੂਰ ਰਹਿੰਦਾ ਹੈ। ਇੱਕ ਸਿਪਾਹੀ ਅੱਗੇ ਵਧਿਆ, ਬੀਬੀ ਨੇ ਉਸ ਦੀ ਕਿਰਪਾਨ ਵਾਲੀ ਬਾਂਹ ਤੇ ਕਿਰਪਾਨ ਮਾਰ ਵੱਢ ਸੁੱਟੀ ਤੇ ਹੁਣ ਸਾਰੇ ਸਿਪਾਹੀ ਇੱਕਦਮ ਬੀਬੀ ਤੇ ਟੁੱਟ ਪਏ। ਬੀਬੀ ਨੇ ਇੱਕ ਦੋਹਾਂ ਦੇ ਸਿਰ ਕੱਟ ਦਿੱਤੇ, ਪਰ ਬੈਰੀਆਂ ਨੇ ਉਸ ਨੂੰ ਚੁੱਕ ਜਿਉਂਦੀ ਨੂੰ ਅੱਗ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ। ਬੀਬੀ ਸ਼ਰਨ ਕੌਰ ਮਹਾਨ ਸ਼ਹੀਦ ਇਸਤਰੀ ਹੋਈ ਹੈ। ਇਹਨਾਂ ਮਹਾਨ ਸਿੱਖ ਬੀਬੀਆਂ ਦੇ ਪੂਰਨਿਆਂ ਤੇ ਚੱਲ ਕੇ ਮੀਰ ਮੈਨੂੰ ਵੇਲੇ ਉਹ ਬੀਬੀਆਂ ਵੀ ਇਹਨਾਂ ਵਾਂਗ ਨਿਰਭੈ, ਅਣਖ ਤੇ ਸਵਾਭਿਮਾਨ ਤੇ ਦ੍ਰਿੜ ਵਿਸ਼ਵਾਸ ਤੇ ਖੜ੍ਹੇ ਪੱਟੀ ਦੀਆਂ ਜੇਲ੍ਹਾਂ ਵਿੱਚ ਕਸ਼ਟ ਝੱਲੇ, ਬੱਚਿਆਂ ਤੇ ਟੋਟੇ ਕਰਾ ਗੱਲਾਂ ਵਿੱਚ ਵਿੱਚ ਪਾ ਹਾਰ ਪਵਾ ਕੇ ਸਿੱਖ ਇਤਿਹਾਸ ਨੂੰ ਚਾਰ ਚੰਦ ਲਾਏ। ਅਕਾਲ ਪੁਰਖ ਦਾ ਭਾਣਾ ਮਿੱਠਾ ਤੇ ਪਿਆਰਾ ਕਰਕੇ ਮੰਨਿਆ ਤੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।